ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਗੁਰ ਇਤਿਹਾਸ ਨਾਲ ਜੁੜੀਏ। ਪੀਰ ਮੀਆਂ ਮਿੱਠਾ ਜੀ ਇਸਲਾਮ 'ਚ ਬਹੁਤ ਪ੍ਰਸਿੱਧ ਪੀਰ ਹੋਏ ਆ। ਭਗਤ ਫਰੀਦ ਜੀ ਤੇ ਪੀਰ ਮੀਆਂ ਮਿੱਠਾ ਜੀ ਇਸਲਾਮ 'ਚ ਬੜੇ ਸਤਿਕਾਰ ਨਾਲ ਇਹਨਾਂ ਦਾ ਨਾਂ ਲਿਆ ਜਾਂਦਾ। ਜਦੋਂ ਦੂਸਰੀ ਉਦਾਸੀ ਦੀ ਸਮਾਪਤੀ ਤੇ ਗੁਰੂ ਨਾਨਕ ਸਾਹਿਬ ਜੀ ਪੀਰ ਮੀਆਂ ਮਿੱਠਾ ਜੀ ਕੋਲ ਜਾਂਦੇ ਆ, ਤਾਂ ਉੱਥੇ ਉਹਨਾਂ ਦੀ ਚਰਚਾ ਪੀਰ ਜੀ ਨਾਲ ਹੁੰਦੀ ਹੈ। ਗੁਰੂ ਨਾਨਕ ਸਾਹਿਬ ਜੀ ਨੂੰ ਪੀਰ ਕਹਿੰਦਾ ਹੈ ਕਿ ਗੁਰੂ ਨਾਨਕ ਸਾਹਿਬ, ਤੁਸੀਂ ਸਾਰੇ ਸੰਸਾਰ 'ਚ ਪ੍ਰਚਾਰ ਕਰਦੇ ਹੋ ਅਕਾਲ ਪੁਰਖ ਦਾ। ਜੋ ਇਸਲਾਮ ਕਹਿੰਦੀ ਹੈ, ਮੈਂ ਤੁਹਾਡੇ ਨਾਲ ਉਹ ਵਚਨ ਸਾਂਝੇ ਕਰਨਾ ਚਾਹੁੰਦਾ। ਪੀਰ ਜੀ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ, ਉਹ ਵਾਕਿਆ ਇੱਕ ਕਵੀ ਨੇ ਆਪਣੀ ਕਲਮ ਨਾਲ ਬੜੇ ਸੁੰਦਰ ਲਫ਼ਜ਼ਾਂ 'ਚ ਲਿਖਿਆ ਹੈ। ਪੀਰ ਕਹਿੰਦਾ ਕਿ ਗੁਰੂ ਨਾਨਕ, ਪਹਿਲਾ ਨਾਉਂ ਖੁਦਾ ਦਾ, ਦੂਜਾ ਨਾਉਂ ਰਸੂਲ, ਨਾਨਕ ਕਲਮਾ ਜੇ ਪੜ੍ਹੇ ਤਾਂ ਦਰਗਹਿ ਪਵੇ ਵਸੂਲ। ਗੁਰੂ ਨਾਨਕ ਸਾਹਿਬ ਜੀ ਨੇ ਪੀਰ ਜੀ ਦੀ ਗੱਲ ਸੁਣੀ ਔਰ ਉਹਨਾਂ ਨੇ ਕਿਹਾ ਕਿ ਕੁਝ ਤੁਹਾਡੀਆਂ ਗੱਲ ਠੀਕ ਹੈ, ਪਰ ਇਹਦੇ ਵਿੱਚ ਜਿਹੜੀ ਇਹ ਗੱਲ ਹੈ ਕਿ ਪਹਿਲਾ ਨਾਉਂ ਖੁਦਾ ਦਾ, ਉਹ ਬਿਲਕੁਲ ਸਹੀ ਹੈ। ਦਰ ਦਰਵਾਨ ਰਸੂਲ, ਪਰਮਾਤਮਾ ਦੇ ਦਰਗਾਹ ਦੇ ਵਿੱਚ, ਉਹਦੇ ਦਰ ਤੇ ਅਨੇਕਾਂ ਹੀ ਰਸੂਲ ਹੈ, ਇੱਕ ਨਹੀਂ ਹੈ, ਅਨੇਕਾਂ ਹੀ ਰਸੂਲ ਹੈ। ਸ਼ੇਖਾ ਨੀਅਤ ਰਾਸ ਕਰ, ਤਾਂ ਦਰਗਹਿ ਪਵੇ ਕਬੂਲ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਜਿਹੜਾ ਮਨੁੱਖ ਇਸ ਸੰਸਾਰ 'ਚ ਆਂਦਾ ਹੈ, ਜਿਹਦੀ ਨੀਅਤ ਸਾਫ਼ ਹੈ, ਜਿਹਦੇ ਵਿਚਾਰ ਚੰਗੇ ਆ, ਸਾਫ਼ ਹਨ, ਉਹ ਇਨਸਾਨ ਪਰਮਾਤਮਾ ਦੀ ਦਰਗਾਹ 'ਚ ਕਬੂਲ ਹੁੰਦਾ ਹੈ। ਇਸ ਕਰਕੇ ਇਸ ਸਾਖੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੀ ਦੇ ਆਸ਼ੇ ਅਨੁਸਾਰ ਇਸ ਸੰਸਾਰ 'ਚ ਆਪਣਾ ਜੀਵਨ ਬਤੀਤ ਕਰਨਾ ਔਰ ਸਾਡੀ ਨੀਅਤ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਰਾਸ ਹੋਣੀ ਚਾਹੀਦੀ ਹੈ, ਤਾਂ ਅਸੀਂ ਪਰਮਾਤਮਾ ਦੀ ਦਰਗਾਹ ਦੇ ਵਿੱਚ ਆਪਣਾ ਸਥਾਨ ਬਣਾ ਸਕਦੇ ਹਾਂ ਔਰ ਸਥਾਨ ਬਣਾ ਕੇ ਅਸੀਂ ਇੱਜ਼ਤ ਤੇ ਮਾਣ ਹਾਸਲ ਕਰ ਸਕਦੇ ਹਾਂ। ਇਹੀ ਬੇਨਤੀ ਪ੍ਰਵਾਨ ਕਰਨਾ, ਇਤਿਹਾਸ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।